ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ WhatsApp ਦੇ ਮਾਧਿਅਮ ਰਾਹੀਂ ਕਵਰ ਕਰਦੇ ਪਏ ਆ। ਰਾਜਸਥਾਨ ਸਟੇਟ ਆ, ਜ਼ਿਲ੍ਹਾ ਬਾਈਆਂ ਦੇ ਹੈਗਾ ਗੰਗਾਨਗਰ, ਗੰਗਾਨਗਰ ਜ਼ਿਲ੍ਹਾ ਪੈ ਗਿਆ, ਰਾਜਸਥਾਨ ਤੋਂ ਵੀਡੀਓ ਕਵਰ ਕਰਦੇ ਪਏ। ਪਿੰਡ ਬਾਈਆਂ ਦੇ ਹੈਗਾ ਧਾਮਕੋਟ 5151, ਧਾਮਕੋਟ ਬਾਈਆਂ ਦਾ ਪਿੰਡ ਆ। 99820 42565, 99820 42565 ਬਾਈਆਂ ਦਾ ਮੋਬਾਈਲ ਨੰਬਰ ਆ। ਸੋ ਸਾਹਮਣੇ ਜੋ ਸਕਰੀਨ ਤੇ ਝੋਟੀ ਦਿਖਦੀ ਪਈ ਆ, ਇਹ ਦੂਜਾ ਸੂਆ ਸੂੰਦੀ ਪਈ ਆ। ਸੋ ਆ ਵੀਰ ਤੁਸੀਂ ਦੇਖਦੇ ਪਏ ਵੀਡੀਓ ਵਿੱਚ, ਇਸ ਵੀਰ ਦੇ ਕੋਲੇ ਝੋਟੀ ਆ, ਦੂਜਾ ਸੂਆ ਝੋਟੀ ਸੂੰਦੀ ਪਈ ਆ। ਸੋ ਅਮਨਦੀਪ ਸਿੰਘ ਹੈਗਾ ਵੀਰ ਦਾ ਨਾਮ। ਸੋ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਪੂਰਾ ਚੰਗਾ ਸੋਹਣਾ ਸਾਫ ਸੁਥਰਾ ਸਿੰਗ ਹੈਗਾ ਤੇ ਬਾਕੀ ਰਾਜੀ ਚੰਗੀ ਸੰਭੀ ਪਲੀ ਵੀ, ਪੂਰੇ ਸੋਹਣੇ ਗੌਰ ਵਾਲੇ ਘਰੇ ਆ। ਬਾਈ ਕਹਿੰਦੇ ਚੰਗੀ ਸਾਂਭੀ ਆ। ਪਹਿਲੇ ਸੂਏ ਵੀਰ ਕਹਿੰਦਾ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਸੀ ਝੋਟੀ, ਚੌਕ ਦੇ ਦੰਦ ਚੱਕਦੀ ਸੀਗੀ ਉਦੋਂ। ਸਿਰਫ ਪਹਿਲੇ ਸੂਏ 16 ਲੀਟਰ ਦੁੱਧ ਕਹਿੰਦਾ 8 ਲੀਟਰ ਪਰ ਟਾਈਮ ਦਾ ਮਿਣ ਕੇ ਲੈ ਕੇ ਆਏ ਸੀਗੇ, ਜਦੋਂ ਪਹਿਲੇ ਸੂਏ ਝੋਟੀ ਇਹ ਸੂਈ ਵੀ ਸੀਗੀ। ਸੋ ਅੱਜ ਸੂੰਦੀ ਆ ਹੁਣ ਇਹ ਦੂਜਾ ਸੂਆ। ਸੋ ਆਹ ਕੱਦ ਕਾਠ ਦਾ ਤੁਹਾਨੂੰ ਅੰਦਾਜ਼ਾ ਆਈ ਗਿਆ ਉਹ, ਚੰਗੀ ਜਿੰਦ ਜਾਨ ਰਾਜੀ ਸੰਭੀ ਪਲੀ ਵੀ ਝੋਟੀ ਆ। ਅੱਜ ਸੂਣ ਦੇ ਵਿੱਚ ਇਹਦੇ ਹਫਤਾ ਬਾਕੀ ਪਿਆ। 1 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ, 30 ਤਰੀਕ ਨੂੰ ਵੀਡੀਓ ਆਪਣੇ ਕੋਲੇ ਆਈ ਆ, 5 ਤਰੀਕ ਨੂੰ ਇਹਦੇ ਦਿਨ ਪੂਰੇ ਆ, ਲਗਭਗ ਇੱਕ ਦੋ ਦਿਨ ਉੱਪਰ ਥੱਲੇ ਲੈ ਜੇ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਸੋ ਪਹਿਲੇ ਸੂਏ ਦਾ 16 ਲੀਟਰ ਦੁੱਧ ਮਾਲਕਾਂ ਦਾ ਮਿਣਿਆ ਹੋਇਆ, ਦੂਜਾ ਸੂਆ ਸੂਣ ਹਫਤਾ ਬਾਕੀ। ਕੋਈ ਇਹਦੇ ਸੀਮਨ ਨਹੀਂ ਲੱਗਿਆ ਕਿ ਹੋਰ ਨਹੀਂ। ਪਿੰਡ ਚੰਗਾ ਸਾਹਣ ਸੀ ਵਧੀਆ, ਉਹ ਤੋਂ ਕ੍ਰਾਸ ਹੋਈ ਵੀ ਆ, ਸਾਹਣ ਤੋਂ ਕ੍ਰਾਸ ਹੋਈ ਵੀ। 1,90,000 ਰੁਪਏ ਕੀਮਤ ਆ ਤੇ ਚੋਣ ਚਵਾ ਦੀ ਵੀਰ ਕਹਿੰਦਾ ਪੂਰੀ ਚੰਗੀ ਆ, ਰਾਜੀ ਸੰਭੀ ਪਲੀ ਵੀ ਆ ਤੇ ਮੇਨ ਗੱਲ ਚਵਾਈ ਦੀ ਬਿਲਕੁਲ ਇੱਕ ਨੰਬਰ ਆ, ਚਾਹੇ ਮੰਨ ਕੇ ਚਲੋ ਜਵਾਕ ਚੋਈ ਚੱਲੇ, ਚਵਾਈ ਦੀ ਪੂਰੀ ਨਰਮ ਆ ਗਈ। ਸੋ ਕੋਈ ਵੀ ਵੀਰ ਖਰੀਦਣਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਰਾਜਸਥਾਨ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਆਪਦੀ ਨਿਰਖ ਪਰਖ ਕਰਕੇ ਤਸੱਲੀ ਨਾਲ ਤੁਸੀਂ ਪਸ਼ੂ ਖਰੀਦਣਾ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਧੰਨਵਾਦ।